ਕੋਲ ਕੋਈ ਨਹੀਂ ਪਹੁੰਚ ਕੀਤੀ ਕਿਸੇ ਨੇ?
ਨਾ, ਕਿਸੇ ਨੇ ਨਹੀਂ। ਚਾਹੇ ਅਸੀਂ ਭੁੱਖੇ ਬੈਠੇ ਹਾਂ, ਚਾਹੇ ਰੱਜੇ ਬੈਠੇ ਹਾਂ, ਕਿਸੇ ਨੇ ਹੈਲਪ ਨਹੀਂ ਕੀਤੀ।
ਜਿਵੇਂ ਹੁਣ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ ਰਾਸ਼ਨ ਪਾਣੀ ਉਹ ਫਿਰ ਕਿਵੇਂ ਚੱਲਿਆ ਤੁਹਾਡਾ?
ਨਾ, ਬਸ ਆਈਆਂ ਮਨ, ਬਸ ਮੈਂ ਕਿਹਾ ਖਾ ਲਿਆ, ਬਸ ਠੀਕ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਜਾਂ ਐਨ ਆਰ ਆਈ ਵੀਰ ਆ ਬਾਹਰ, ਥੋੜ੍ਹਾ ਜਿਹਾ ਦੱਸ ਦਿਓ ਉਹਨਾਂ ਨੂੰ ਖੁੱਲ੍ਹ ਕੇ ਆਪਣੀ ਸਮੱਸਿਆ ਜਿਹੜੀ ਵੀ ਕੋਈ ਭੈਣ ਭਰਾ ਕੋਈ ਹੈਲਪ ਕਰਨ ਵਾਲਾ ਹੁੰਦਾ, ਕਿਉਂਕਿ ਹੋਰ ਥਾਈਂ ਬਹੁਤ ਜ਼ਿਆਦਾ ਹੈਲਪ ਕਰਦੇ ਆ ਆਪਣੇ ਪੰਜਾਬੀ, ਹੋ ਸਕਦਾ ਵੀ ਤੁਹਾਡੇ ਵੀ ਕੋਈ ਹੈਲਪ ਕਰ ਸਕਣ।
ਹਾਂ ਹਾਂਜੀ। ਹਾਂ ਤਾਂ ਜੀ ਬੱਚਿਆ, ਆ ਵੇਖ ਲਓ, ਕੋਈ ਸਾਡੀ ਝੁੱਗੀ ਆ, ਇਹ ਆ, ਇਹ ਹੈਲਪ ਹੈ ਕੋਈ ਸਾਡੀ। ਬਸ ਇਹ ਸਾਡਾ ਜਿੰਨਾ ਚਿਰ ਸਵਾਸ ਹੈ ਇਹ ਬਣਾ ਦੇਣ, ਕੋਈ ਸਾਡੇ ਬਾਰੇ ਸੋਚ ਲੈਣ, ਬਜ਼ੁਰਗਾਂ ਬਾਰੇ ਕੋਈ। ਅਸੀਂ ਤਾਂ ਕੁਛ ਨਹੀਂ ਕਰਨ ਜੋਗਰੇ।
ਹਾਂਜੀ, ਆ ਤੁਸੀਂ ਹਾਲਾਤ ਦੇਖ ਹੀ ਰਹੇ ਹੋ, ਬਜ਼ੁਰਗ ਜੋੜਾ ਪਿੰਡ ਘੋਲੀਆ ਕਲਾਂ ਇਹਨਾਂ ਦਾ। ਜੇ ਕੋਈ ਮਦਦ ਕਰਨੀ ਚਾਹੁੰਦਾ, ਇਹਨਾਂ ਦੀ ਸਹਾਇਤਾ ਕਰ ਸਕਦਾ ਤਾਂ ਜ਼ਰੂਰ ਕਰੋ ਜੀ। ਇਹਨਾਂ ਦਾ ਕੋਈ ਫੋਨ ਨੰਬਰ ਆਪਾਂ ਕੰਟੈਕਟ ਨੰਬਰ ਦੇਵਾਂਗੇ ਤੁਹਾਨੂੰ, ਜਾਂ ਸਰਦਾਰ ਬਲਵਿੰਦਰ ਸਿੰਘ ਆ ਜੋ ਇਹਨਾਂ ਦੀ ਹੈਲਪ ਕਰਦੇ ਆ, ਬਲਵਿੰਦਰ ਸਿੰਘ ਫੌਜੀ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਆ, ਬੜੇ ਵਧੀਆ ਇਨਸਾਨ ਨੇ, ਉਹੋ ਹੀ ਸਿਰਫ ਇਹਨਾਂ ਦਾ ਬਜ਼ੁਰਗਾਂ ਦਾ ਖਿਆਲ ਰੱਖ ਰਹੇ ਆ।
ਹਾਂ ਹਾਂ ਬਸ।
ਅਤੇ ਹੱਥ ਜੋੜ ਕੇ ਬੇਨਤੀ ਹੈ ਜੀ ਸਾਰੇ ਐਨ ਆਰ ਆਈ ਵੀਰਾਂ ਨੂੰ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ, ਜਿੱਥੇ ਕਿ ਜਿਵੇਂ ਹੁਣ ਹੜ੍ਹ ਆਏ ਸੀ, ਕੋਈ ਵੀ ਬਿਪਤਾ ਪੈਂਦੀ ਪੰਜਾਬ ਦੇ ਵਿੱਚ, ਆਪਣੇ ਪੰਜਾਬੀ ਵੀਰ ਵੱਧ ਚੜ੍ਹ ਕੇ ਸਹਾਇਤਾ ਕਰਦੇ ਆ। ਅਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਗਰੀਬ ਪਰਿਵਾਰ ਦਾ ਵੀ ਥੋੜ੍ਹਾ ਜਿਹਾ ਆਪਾਂ ਜੇ ਮਦਦ ਕਰੀਏ, ਇਹਨਾਂ ਦਾ ਘਰ ਬਾਰ ਬਣਵਾ ਦਈਏ, ਤਾਂ ਜਿਹੜੀ ਇਹਨਾਂ ਦੀ ਜ਼ਿੰਦਗੀ ਹੈ ਥੋੜ੍ਹੀ ਜਿਹੀ ਸੌਖੀ ਨਿਕਲ ਸਕੇ।